ਸਹੁੰ ਰੱਬ ਦੀ ਦਾਤਾ ਦਾ ਦਰਬਾਰ ਬੜਾ ਸੋਹਣਾ, ਸਹੁੰ ਰੱਬ ਦੀ ਦਾਤਾ ਦਾ ਦਰਬਾਰ ਬੜਾ ਸੋਹਣਾ। ਰੱਬ ਨੇ ਫਰਮਾਇਆ ਏ ਮੇਰਾ ਯਾਰ ਬੜਾ ਸੋਹਣਾ, ਰੱਬ ਨੇ ਫਰਮਾਇਆ ਏ ਮੇਰਾ ਯਾਰ ਬੜਾ ਸੋਹਣਾ। ਸਹੁੰ ਰੱਬ ਦੀ ਦਾਤਾ ਦਾ ਦਰਬਾਰ ਬੜਾ ਸੋਹਣਾ। ਸਤਿ ਸ਼੍ਰੀ ਅਕਾਲ ਦੋਸਤੋ, ਆਦਾਬ, ਸਲਾਮ। ਮੈਂ ਤੁਹਾਡਾ ਆਪਣਾ ਸੋਹਣ ਸਿਕੰਦਰ। ਸੋ ਹਮੇਸ਼ਾ ਦੀ ਤਰ੍ਹਾਂ ਖਵਾਜਾ ਖਿਜ਼ਰ ਪੀਰ ਬਾਬਾ ਖਵਾਜਾ ਖਿਜ਼ਰ ਜੀ ਨੀਲੋਂ ਪੁਲ ਹਮੇਸ਼ਾ ਦੀ ਤਰ੍ਹਾਂ ਝੂਲੇ ਲਾਲ ਜੀ ਦਾ ਮੇਲਾ ਮਨਾਇਆ ਜਾ ਰਿਹਾ। ਹੁਣ ਤੱਕ ਕਾਫੀ ਮੇਲੇ ਹੋ ਚੁੱਕੇ ਨੇ। ਪੰਜੀਵਾਂ ਸਾਲਾਨਾ ਵਿਸਾਖੀ ਜੋੜ ਮੇਲਾ ਅਤੇ ਭੰਡਾਰਾ, ਉਸੇ ਤਰ੍ਹਾਂ ਹੀ ਹੁਣ ਫਿਰ ਇਹ ਮੇਲਾ ਮਨਾਇਆ ਜਾ ਰਿਹਾ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਨਜੋਤ ਸਿੰਘ ਜੀ ਗਰੇਵਾਲ ਜੀ ਨੀਲੋਂ ਪੁਲ ਵਾਲੇ, ਮਾਤਾ ਸਤਨਾਮ ਕੌਰ ਗਰੇਵਾਲ ਜੀ, ਮੁੱਖ ਮੇਲੇ ਦੇ ਪ੍ਰਬੰਧਕ ਬਾਬਾ ਮਨਜੋਤ ਸਿੰਘ ਗੱਦੀ ਨਸ਼ੀਨ, ਬਹੁਤ ਸਾਰੇ ਕਲਾਕਾਰ ਇੱਥੇ ਬਾਬਾ ਜੀ ਦਾ ਗੁਣਗਾਨ ਕਰਨਗੇ। ਸੋ ਮੈਂ ਵੀ ਹਾਜ਼ਰੀ ਭਰੂੰਗਾ। ਸੋ ਸਾਰਿਆਂ ਨੂੰ ਹੱਥ ਜੋੜ ਕੇ ਇਹ ਅਪੀਲ ਹੈ ਕਿ ਤੁਸੀਂ ਆਪਣੇ ਇੱਥੇ ਦੁੱਖ ਲੈ ਕੇ ਆਉਂਦੇ ਹੋ ਤੇ ਸੁੱਖ ਲੈ ਕੇ ਜਾਂਦੇ ਹੋ। ਤੁਸੀਂ ਆਓ, ਸਵੇਰ ਦੇ ਦਸ ਵਜੇ ਤੋਂ ਲੈ ਕੇ ਦੇਰ ਰਾਤ ਤੱਕ ਇਹ ਪ੍ਰੋਗਰਾਮ ਚੱਲੇਗਾ। ਅਟੁੱਟ ਲੰਗਰ ਵਰਤਣਗੇ। ਸੋ ਸਾਰੇ ਜਾਣੇ ਆਓ, ਆ ਕੇ ਖੁਸ਼ੀਆਂ ਲੈ ਕੇ ਜਾਓ। ਮਿਹਰਬਾਨੀ, ਧੰਨਵਾਦ, ਸ਼ੁਕਰੀਆ। ਸੋ ਦੋ ਬੋਲ ਮੈਂ ਜ਼ਰੂਰ ਸੁਣਾਊਂਗਾ। ਸਹੁੰ ਰੱਬ ਦੀ ਦਾਤਾ ਦਾ ਦਰਬਾਰ ਬੜਾ ਸੋਹਣਾ, ਸਹੁੰ ਰੱਬ ਦੀ ਦਾਤਾ ਦਾ ਦਰਬਾਰ ਬੜਾ ਸੋਹਣਾ। ਰੱਬ ਨੇ ਫਰਮਾਇਆ ਏ ਮੇਰਾ ਯਾਰ ਬੜਾ ਸੋਹਣਾ, ਰੱਬ ਨੇ ਫਰਮਾਇਆ ਏ ਮੇਰਾ ਯਾਰ ਬੜਾ ਸੋਹਣਾ। ਸਹੁੰ ਰੱਬ ਦੀ ਦਾਤਾ ਦਾ ਦਰਬਾਰ ਬੜਾ ਸੋਹਣਾ, ਸਹੁੰ ਰੱਬ ਦੀ ਦਾਤਾ ਦਾ ਦਰਬਾਰ ਬੜਾ ਸੋਹਣਾ।
ਇਹ ਦਰਬਾਰ ਸੱਚੀਓ ਬੜਾ ਸੋਹਣਾ, ਇੱਥੇ ਸਭ ਨੂੰ ਭਾਗ ਲੱਗਦੇ ਨੇ। ਸਾਰੇ ਜਾਣੇ ਆਓ, ਆਪਣੇ ਦੁੱਖ ਲੈ ਕੇ ਆਓ, ਸੁੱਖ ਲੈ ਕੇ ਜਾਓ। ਮਿਹਰਬਾਨੀ, ਧੰਨਵਾਦ, ਸ਼ੁਕਰੀਆ। ਜੈ ਪੀਰਾਂ ਦੀ, ਜੈ ਮਸਤ। ਸੋ ਬਹੁਤ ਖੁਸ਼ੀ ਦੀ ਗੱਲ ਇਹ ਹੈ ਕਿ ਕਰਮਜੀਤ ਅਨਮੋਲ ਜੀ ਬਹੁਤ ਹੀ ਅੱਛੇ ਫਿਲਮ ਅਦਾਕਾਰ ਔਰ ਗੀਤਕਾਰ, ਸੰਗੀਤਕਾਰ, ਕਲਾਕਾਰ, ਸਾਰੀਆਂ ਕਾਰਾਂ ਦੇ ਮਾਲਕ ਨੇ ਉਹ। ਸੋ ਆਪਣੇ ਭਰਾ ਨੇ। ਸੋ ਬਹੁਤ ਹੀ ਖੁਸ਼ੀ ਦੀ ਗੱਲ ਇਹ ਆ ਕਿ ਕਮੇਡੀ ਕਲਾਕਾਰ ਵੀ ਨੇ ਉਹ, ਤੇ ਉਹਨਾਂ ਨੂੰ ਇਸ ਦਰਗਾਹ ਤੋਂ ਖਵਾਜਾ ਖਿਜ਼ਰ ਜਿੰਦਾ ਪੀਰ ਝੂਲੇ ਲਾਲ ਜੀ, ਇਸ ਦਰਗਾਹ ਤੋਂ ਇਸ ਮੇਲੇ ਤੇ ਬਾਬਾ ਮਨਜੋਤ ਸਿੰਘ ਗਰੇਵਾਲ ਜੀ, ਉਹਨਾਂ ਵੱਲੋਂ ਸਵਰਗੀਆ ਯਮਲਾ ਜੱਟ ਜੀ ਉਸਤਾਦ ਲੋਕ, ਉਹਨਾਂ ਦਾ ਅਵਾਰਡ ਦਿੱਤਾ ਜਾਏ। ਤੇ Maha Punjab U S A channel ਜਿਹੜਾ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਦੇਖਣ ਨੂੰ ਮਿਲਦਾ, ਸੋ ਇੱਥੇ ਵੀ ਇਹ ਚੈਨਲ ਲਾਈਵ ਕਰੇਗਾ ਔਰ ਤੁਸੀਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਇਸ ਮੇਲੇ ਦੀਆਂ ਖੂਬ ਰੌਣਕਾਂ ਨੂੰ ਵਧਾਓ। ਮਿਹਰਬਾਨੀ, ਧੰਨਵਾਦ, ਸ਼ੁਕਰੀਆ, ਰੱਬ ਰਾਖਾ।